ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਇੱਕ ਗੁਰਮੁਖ ਪਿਆਰਾ ਸੀ, ਉਸ ਨੇ ਆਪਣੇ ਜੀਵਨ ਦੀ ਘਟਨਾ ਸੁਣਾਈ। ਜ਼ਿਆਦਾ ਕਾਫੀ ਪੜ੍ਹਿਆ ਲਿਖਿਆ ਸੀਗਾ, ਬਹੁਤ ਪੜ੍ਹਾਈ ਕੀਤੀ ਸੀਗੀ ਤੇ ਕਹਿੰਦਾ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਦੇਖਿਆ, ਬਸ ਪੜ੍ਹਾਈ ਕੀਤੀ, ਪੜ੍ਹਾਈ ਤੋਂ ਇਲਾਵਾ ਕੁਛ ਨਹੀਂ ਕੀਤਾ। ਕਹਿੰਦੇ ਪੜ੍ਹਾਈ ਕਰਨ ਤੋਂ ਬਾਅਦ ਮੈਂ ਜਿੱਥੇ ਵੀ ਜੋਬ ਲਈ ਅਪਲਾਈ ਕਰਦਾ, ਇੰਟਰਵਿਊ ਹੁੰਦੀਆਂ ਨੇ, ਪਰ ਕੋਈ ਵੀ ਮੈਨੂੰ ਜੋਬ ਨਹੀਂ ਮਿਲਦੀ। ਕਿਸੇ ਨਾ ਕਿਸੇ ਕਾਰਨ ਕਰਕੇ ਮੈਨੂੰ ਨਾ ਹੋ ਜਾਂਦੀ ਸੀ ਜਾਂ ਫਿਰ ਵੇਟਿੰਗ 'ਚ ਰੱਖਦੇ ਸਨ ਕਿ ਤੁਹਾਨੂੰ ਦੱਸਾਂਗੇ। ਇੱਦਾਂ ਕਰਦਿਆਂ ਕਰਦਿਆਂ ਕਹਿੰਦਾ ਕਈ ਸਾਲ ਬੀਤ ਗਏ, ਪਰ ਮੈਨੂੰ ਕੋਈ ਜੋਬ ਨਾ ਮਿਲੀ। ਜੇ ਕਿਤੇ ਜੋਬ ਮਿਲਦੀ ਤਾਂ ਪੰਜ ਸੱਤ ਹਜ਼ਾਰ ਰੁਪਏ ਮਿਲਦੇ ਸਨ। ਕਹਿੰਦੇ ਮੇਰਾ ਮਨ ਬੜਾ ਦੁਖੀ ਕਿ ਮੈਂ ਇੰਨੇ ਪੈਸੇ ਪਰਿਵਾਰ ਦੇ ਵਿੱਚ ਖਰਚ ਕਰਕੇ ਪੜ੍ਹਿਆ, ਇੰਨੀ ਪੜ੍ਹਾਈ ਕੀਤੀ, ਪਰ ਫਾਇਦਾ ਕੋਈ ਨਹੀਂ ਹੋਇਆ। ਕਹਿੰਦੇ ਇੱਕ ਦਿਨ ਕੀ ਹੋਇਆ, ਮੇਰੇ ਫਾਦਰ ਬਾਹਰ ਸਨ, ਜਿਹੜੀ ਕਮਾਈ ਉਹਨਾਂ ਦੀ ਘਰ ਆਉਂਦੀ ਸੀ ਉਹਦੇ ਕਰਕੇ ਮੈਂ ਵੀ ਤੁਰਿਆ ਫਿਰਦਾ ਸੀ। ਉਹ ਬਿਮਾਰ ਹੋ ਗਏ ਤੇ ਵਾਪਸ ਆਉਣਾ ਪੈ ਗਿਆ। ਘਰ ਆ ਕੇ ਮੇਰੇ ਫਾਦਰ ਸਾਹਿਬ ਜ਼ਿਆਦਾ ਬਿਮਾਰ ਹੋ ਗਏ। ਜੋ ਪੈਸਾ ਉਹਨਾਂ ਨੇ ਜੋੜਿਆ ਸੀ ਉਹਨਾਂ ਦੇ ਇਲਾਜ ਲਈ ਖਰਚ ਹੋ ਗਿਆ। ਪਰਮੇਸ਼ਰ ਦੀ ਕਰਨੀ ਨੂੰ ਕੋਈ ਨਹੀਂ ਮੋੜ ਸਕਦਾ ਸੀ। ਐਸੀ ਪਰਮੇਸ਼ਰ ਦੀ ਖੇਡ ਵਰਤੀ, ਫਾਦਰ ਦੀ ਡੈਥ ਹੋ ਗਈ ਤੇ ਹੁਣ ਸਾਡੇ ਹੱਥਾਂ ਦੇ ਵਿੱਚ ਵੀ ਕੋਈ ਪੈਸਾ ਨਹੀਂ ਰਿਹਾ ਸੀ। ਕਹਿਣ ਲੱਗਾ ਮੈਂ ਥੋੜ੍ਹਾ ਬਹੁਤ ਕਿਸੇ ਨਾ ਕਿਸੇ ਦਾ ਕੰਮ ਕਰ ਦਿੰਦਾ ਸੀ, ਉਥੋਂ ਪੈਸੇ ਆਉਣੇ ਤੇ ਉਹਦੇ ਨਾਲ ਆਪਣਾ ਘਰ ਚੱਲ ਜਾਣਾ। ਮੈਂ ਤੇ ਮੇਰੀ ਮਾਂ ਰਹਿ ਗਏ ਸੀ ਪਿੱਛੇ। ਕਹਿਣ ਲੱਗਾ ਮੇਰੇ ਮਨ ਦੇ ਵਿੱਚ ਆਈ, ਮੈਂ ਮਾਤਾ ਦੇ ਦਰਬਾਰ 'ਤੇ ਜਾ ਕੇ ਅਰਦਾਸ ਬੇਨਤੀ ਕਰਕੇ ਆਉਣਾ। ਖਾਲਸਾ ਜੀ, ਉਹ ਸਿੱਖ ਸਹਿਜਧਾਰੀ ਸਿੱਖ ਸੀ ਤੇ ਉਹਦਾ ਬਹੁਤਾ ਪ੍ਰੇਮ ਚਿੰਤਪੁਰਨੀ ਮਾਤਾ ਦੇ ਨਾਲ ਸੀ। ਉਹ ਉੱਥੇ ਹੀ ਜਾਇਆ ਕਰਦਾ ਸੀ ਜ਼ਿਆਦਾ। ਤੇ ਅਰਦਾਸ ਬੇਨਤੀ ਕਰਨ ਗਿਆ, ਅਰਦਾਸ ਬੇਨਤੀ ਕਰਕੇ ਆਇਆ। ਦੋ ਤਿੰਨ ਇੰਟਰਵਿਊ ਦੀ ਕਾਲ ਆਈ, ਉੱਥੇ ਗਿਆ। ਇੱਕ ਵਾਰ ਕਲਕੱਤੇ ਵੀ ਗਿਆ। ਇੱਦਾਂ ਕਰਦਿਆਂ ਕਰਦਿਆਂ ਬਹੁਤ ਘੁੰਮਿਆ, ਪਰ ਕਿਤੇ ਜੋਬ ਨਹੀਂ ਮਿਲੀ। ਜੇ ਕੋਈ ਕੰਮ ਮਿਲਦਾ ਸੀ ਤਾਂ ਦਸ ਕੁ ਹਜ਼ਾਰ ਰੁਪਏ 'ਚ ਮਿਲਦਾ ਸੀ, ਪਰ ਉਹ ਵੀ ਪੰਜਾਬ ਤੋਂ ਬਾਹਰ ਮਿਲਦਾ ਸੀ। ਇਸ ਕਰਕੇ ਉਹ ਜਾਂਦਾ ਨਹੀਂ ਸੀ ਵੀ ਮੇਰੀ ਮਾਤਾ ਇੱਥੇ ਇਕੱਲੇ ਨੇ, ਜੇ ਉਹਨਾਂ ਨੂੰ ਉੱਥੇ ਨਾਲ ਲੈ ਕੇ ਜਾਵਾਂਗਾ ਤਾਂ ਦਸ ਹਜ਼ਾਰ 'ਚ ਖਰਚਾ ਕਿਰਾਇਆ ਹੀ ਪੂਰਾ ਨਹੀਂ ਹੋਣਾ ਤੇ ਕੀ ਕਰਾਂਗਾ ਉੱਥੇ। ਇੱਦਾਂ ਕਰਦਿਆਂ ਕਰਦਿਆਂ ਕਹਿੰਦਾ ਇੱਕ ਇੰਟਰਵਿਊ ਮੈਨੂੰ ਚੇਨਈ ਤੋਂ ਆਈ, ਮੈਂ ਉੱਥੇ ਗਿਆ। ਮੈਂ ਸੋਚਿਆ ਕਿ ਮਾਤਾ ਦੇ ਦਰਸ਼ਨ ਕਰਕੇ ਜਾਂਦਾ ਜਾਵਾਂਗਾ। ਕਹਿੰਦਾ ਮੈਂ ਜਦੋਂ ਇੰਟਰਵਿਊ ਦੇ ਕੇ ਬਾਹਰ ਆਇਆ ਤਾਂ ਉੱਥੇ ਵੀ ਕੋਈ ਗੱਲ ਨਹੀਂ ਬਣੀ। ਉੱਥੋਂ ਆ ਰਿਹਾ ਸੀ ਤੇ ਇੱਕ ਮਾਤਾ ਇੱਦਾਂ ਸੀ ਜਿੱਦਾਂ ਉਹਦੀ ਮੈਂਟਲੀ ਹਾਲਤ ਸਹੀ ਨਹੀਂ ਸੀ। ਫਟੇ ਹੋਏ ਕੱਪੜੇ ਉਹਦੇ ਪਾਏ ਸਨ ਤੇ ਬਾਜ਼ਾਰ ਦੇ ਵਿੱਚ ਮੈਂ ਜਾਂਦਾ ਸੀ, ਮੈਨੂੰ ਦੇਖ ਕੇ ਜ਼ੋਰ ਦੀ ਉੱਚੀ ਉੱਚੀ ਹੱਸਣ ਲੱਗ ਪਈ ਤੇ ਕਹਿਣ ਲੱਗ ਪਈ ਵੀ ਜੇ ਤੇਰੇ ਕੰਮ ਨਹੀਂ ਬਣਦੇ ਨਾ, ਮੈਂ ਤੈਨੂੰ ਦੱਸ ਦਿੰਦੀ ਹਾਂ ਕਿ ਤੇਰੇ ਕੰਮ ਕਿਵੇਂ ਬਣਨਗੇ। ਕਹਿੰਦੇ ਉੱਚੀ ਉੱਚੀ ਬਾਹਾਂ ਖੜੀਆਂ ਕਰਕੇ ਬੋਲੇ ਵੀ ਜੇ ਕੰਮ ਬਣਾਉਣੇ ਨੇ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕੋਲ ਚਲੇ ਜਾਓ। ਇਸ ਤਰ੍ਹਾਂ ਬੋਲ ਰਹੀ ਸੀ। ਕਹਿੰਦਾ ਮੈਂ ਕੋਲ ਦੀ ਉਹਦੇ ਜਾ ਰਿਹਾ ਸੀ, ਮੇਰੀ ਬਾਂਹ ਫੜ ਲਈ ਉਹਨੇ ਤੇ ਮੇਰੇ ਵੱਲ ਦੇਖ ਕੇ ਕਹਿਣ ਲੱਗੀ, ਜੇ ਕੰਮ ਬਣਾਉਣੇ ਹੀ ਨਾ ਆਪਣੇ ਤਾਂ ਬਾਬਾ ਦੀਪ ਸਿੰਘ ਸਾਹਿਬ ਜੀ ਕੋਲ ਚਲੇ ਜਾਓ, ਉਹ ਤੇਰੇ ਕਰਮ ਸਿੱਧੇ ਕਰਨਗੇ, ਤੇਰੇ ਕਰਮ ਪੁੱਠੇ ਹੋ ਗਏ ਨੇ। ਕਹਿੰਦਾ ਮੈਂ ਸੋਚਿਆ ਕਿ ਕੋਈ ਦਿਮਾਗ ਤੋਂ ਸਹੀ ਨਹੀਂ ਆ ਇਹ, ਵੀ ਰਹਿਣ ਦਿਓ, ਮੈਂ ਧਿਆਨ ਨਾ ਦਿੱਤਾ ਉਹਦੀ ਗੱਲ ਤੇ, ਤੇ ਮੈਂ ਉੱਥੋਂ ਚਲਾ ਗਿਆ। ਮੇਰੇ ਮਨ ਦੇ ਵਿੱਚ ਆਈ, ਦਰਸ਼ਨ ਮੇਲੇ ਕੀਤੇ, ਮਾਤਾ ਦੇ ਦਰਬਾਰ 'ਚ ਅਰਦਾਸ ਬੇਨਤੀ ਕਰਕੇ ਘਰ ਆਇਆ। ਮੈਂ ਲੇਟ ਪਹੁੰਚਿਆ ਸੀ ਘਰ, ਮਾਤਾ ਵੀ ਸੁੱਤੇ ਸਨ ਤੇ ਮੈਂ ਜਿੱਦਾਂ ਆਇਆ ਉੱਦਾਂ ਹੀ ਸੌਂ ਗਿਆ। ਕਹਿੰਦਾ ਮੈਨੂੰ ਸੁੱਤੇ ਨੂੰ ਸੁਪਨਾ ਆਇਆ ਕਿ ਮੈਂ ਨਾ ਚਿੰਤਪੁਰਨੀ ਜਾ ਰਿਹਾ ਦਰਸ਼ਨ ਕਰਨ ਵਾਸਤੇ। ਸੁਪਨੇ ਦੇ ਵਿੱਚ ਕਹਿੰਦਾ ਜਿਵੇਂ ਦ੍ਰਿਸ਼ ਬਣਿਆ ਉੱਪਰ ਜਾਈਦਾ ਦ- ਦਰਬਾਰ 'ਚ, ਇੱਦਾਂ ਹੀ ਮੈਂ ਜਾ ਰਿਹਾ ਸੀ। ਕਹਿੰਦਾ ਜਦੋਂ ਦਰਬਾਰ ਦੇ ਕੋਲ ਪਹੁੰਚਿਆ ਨਾ, ਪਿੱਛੋਂ ਆ ਕੇ ਉਹ ਮਾਤਾ ਨੇ ਮੈਨੂੰ ਫਿਰ ਫੜ ਲਿਆ, ਜਿਹੜੀ ਮੈਨੂੰ ਇੱਕ ਦੋ ਦਿਨ ਪਹਿਲਾਂ ਮਿਲੀ ਸੀ। ਕਹਿੰਦਾ ਉਹ ਮੈਨੂੰ ਕਹਿਣ ਲੱਗੀ ਸੁਪਨੇ ਦੇ ਵਿੱਚ, ਤੈਨੂੰ ਤਾਂ ਮੈਂ ਕਿਹਾ ਸੀ ਵੀ ਜੇ ਕੰਮ ਬਣਾਉਣੇ ਆ ਤਾਂ ਬਾਬਾ ਦੀਪ ਸਿੰਘ ਸਾਹਿਬ ਜੀ ਕੋਲ ਚਲੇ ਜਾਓ, ਤੂੰ ਇੱਥੇ ਕੀ ਕਰਦਾ? ਕਹਿੰਦਾ ਇਹ ਸੁਪਨਾ ਸੀ ਤੇ ਮੈਂ ਉਹ ਮਾਤਾ ਨੂੰ ਕਿਹਾ ਵੀ ਤੂੰ ਮੇਰੇ ਪਿੱਛੇ ਕਿਉਂ ਪਈ ਏ ਸੁਪਨੇ ਦੇ ਵਿੱਚ? ਇਹ ਵਾਰਤਾ ਹੋ ਰਹੀ ਸੀ। ਮੇਰੇ ਪਿੱਛੇ ਕਿਉਂ ਪਈ ਏ, ਤੂੰ ਮੈਨੂੰ ਜਾਣਦੀ ਨਹੀਂ, ਤੂੰ ਕੌਣ ਏ, ਨਾ ਮੈਂ ਤੈਨੂੰ ਜਾਣਦਾ। ਕਹਿੰਦੇ ਉਹ ਮਾਤਾ ਮੈਨੂੰ ਕਹਿਣ ਲੱਗੀ ਵੀ ਪੁੱਤ ਮੈਂ ਤੈਨੂੰ ਜਾਣਦੀ ਆ, ਮੈਂ ਤੈਨੂੰ ਸਿੱਧੇ ਰਸਤੇ ਪਾ ਰਹੀ ਆ, ਤੇਰਾ ਕਿੱਥੇ ਹੱਲ ਹੋਣਾ, ਤੂੰ ਜਾ ਕਿਉਂ ਨਹੀਂ ਰਿਹਾ? ਕਹਿੰਦਾ ਮੈਂ ਗੁੱਸੇ 'ਚ ਆ ਕੇ ਉਹਨੂੰ ਕਹਿ ਦਿੱਤਾ ਕਿ ਤੂੰ ਤਾਂ ਪਾਗਲ ਆ, ਤੂੰ ਐਵੇਂ ਮੇਰੇ ਪਿੱਛੇ ਪਈ ਏ, ਕੋਈ ਹੋਰ ਲੱਭ, ਕਿਸੇ ਹੋਰ ਬੰਦੇ ਨੂੰ ਤੰਗ ਕਰ, ਮੈਂ ਤਾਂ ਪਹਿਲਾਂ ਹੀ ਬਹੁਤ ਤੰਗ ਆ। ਕਹਿੰਦਾ ਇਸ ਤਰ੍ਹਾਂ ਜਦੋਂ ਮੈਂ ਉਹਨੂੰ ਗੁੱਸੇ 'ਚ ਕਿਹਾ ਤਾਂ ਉਹਦਾ ਐਸਾ ਰੂਪ, ਗਿੱਠ ਲੰਬੀ ਜੀਭ ਬਾਹਰ ਆ ਗਈ ਤੇ ਐਸਾ ਭਿਆਨਕ ਰੂਪ ਮੈਂ ਦੇਖਿਆ, ਉਹ ਰੂਪ ਤੋਂ ਇੰਨਾ ਡਰਿਆ ਮੈਂ, ਮੇਰੀ ਅੱਖ ਖੁੱਲ੍ਹ ਗਈ। ਕਹਿੰਦਾ ਜਿੱਥੇ ਮੈਂ ਸੁੱਤਾ ਸੀ ਮੈਂ ਉੱਥੋਂ ਉੱਠ ਕੇ ਆਪਣੀ ਮਾਤਾ ਦੇ ਕਮਰੇ 'ਚ ਆ ਗਿਆ। ਉੱਥੇ ਜਾ ਕੇ ਮੈਂ ਮਾਤਾ ਦੇ ਕੋਲ ਪੈ ਗਿਆ, ਇੰਨਾ ਡਰ ਗਿਆ ਸੀ ਮੈਂ ਕਿ ਮੇਰਾ ਦਿਲ ਵੀ ਵੱਸ 'ਚ ਨਾ ਆਵੇ। ਕਹਿੰਦੇ ਦਿਨ ਚੜ੍ਹਿਆ, ਮੈਂ ਮਾਤਾ ਦੇ ਕੋਲ ਬੈਠਾ ਤੇ ਕਿਹਾ, ਮਾਤਾ ਮੈਨੂੰ ਸੱਚ ਦੱਸੋ ਕਿ ਆਪਾਂ ਸ਼ੁਰੂ ਤੋਂ ਹੀ ਮਾਤਾ ਨੂੰ ਮੰਨਦੇ ਹਾਂ? ਤੇ ਕਹਿੰਦੇ ਮੇਰੀ ਮਾਤਾ ਕਹਿਣ ਲੱਗੀ, ਪੁੱਤ ਵੀ ਤੇਰਾ ਦਾਦਕਾ ਪਰਿਵਾਰ ਜਿਹੜਾ ਇਹ ਸਾਰੇ ਮਾਤਾ ਦੇ ਜਾਂਦੇ ਸਨ, ਪਰ ਮੈਂ ਤੇ ਮੇਰਾ ਜਿਹੜਾ ਪੇਕਾ ਪਰਿਵਾਰ ਏ, ਅਸੀਂ ਸਾਰੇ ਗੁਰੂ ਸ਼ੁਰੂ ਤੋਂ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਮੰਨਦੇ ਹਾਂ, ਉਹਦੇ ਅਸਥਾਨ 'ਤੇ ਜਾਂਦੇ ਹਾਂ। ਤੇ ਮੈਂ ਜਦੋਂ ਇੱਥੇ ਵਿਆਹੀ ਆਈ ਤੇ ਇਹ ਮਾਤਾ ਨੂੰ ਮੰਨਦੇ ਸਨ। ਮੈਂ ਨਾਲ ਜਾਂਦੀ ਜ਼ਰੂਰ ਸੀ, ਪਰ ਮੇਰੀ ਸ਼ਰਧਾ ਬਾਬਾ ਦੀਪ ਸਿੰਘ ਸਾਹਿਬ ਜੀ 'ਤੇ ਸੀ।
ਉਹ ਕਹਿਣ ਲੱਗਾ ਕਿ ਮੈਂ ਸਾਰੀ ਖੇਡ ਨੂੰ ਸਮਝ ਲਿਆ। ਕਹਿੰਦਾ ਮੈਂ ਆਪਣੀ ਮਾਤਾ ਨੂੰ ਸਾਰਾ ਸੁਪਨਾ ਦੱਸਿਆ ਕਿ ਮੇਰੇ ਨਾਲ ਇੱਦਾਂ ਹੋਇਆ। ਉਸੇ ਮਾਤਾ ਨੂੰ ਜਿਹੜੀ ਮਾਤਾ ਦੇ ਫਟੇ ਹੋਏ ਕੱਪੜੇ ਸਨ, ਉਹਨੂੰ ਦੋ ਤਿੰਨ ਦਿਨ ਪਹਿਲਾਂ ਵੀ ਇੱਕ ਜਗ੍ਹਾ ਮੈਂ ਦੇਖਿਆ ਸੀ। ਮੈਂ ਬੱਸ ਤੋਂ ਉਤਰਿਆ ਸੀ, ਉਹ ਬਾਜ਼ਾਰ 'ਚ ਖੜ੍ਹੀ ਸੀ, ਦੇਖ ਕੇ ਇੱਦਾਂ ਕਹਿਣ ਲੱਗੀ। ਉਹ ਕਹਿਣ ਲੱਗਾ ਮੇਰੀ ਮਾਤਾ ਮੈਨੂੰ ਅੰਮ੍ਰਿਤਸਰ ਸਾਹਿਬ ਲੈ ਕੇ ਗਈ, ਦਰਸ਼ਨ ਕੀਤੇ, ਅਰਦਾਸ ਬੇਨਤੀ ਕਰਵਾਈ, ਬਾਬਾ ਜੀ ਕੋਲੋਂ ਅਰਦਾਸ ਕਰਵਾਈ ਕਿ ਬਾਬਾ ਜੀ ਮੇਰਾ ਬੱਚਾ ਬਹੁਤ ਪੜ੍ਹਿਆ ਲਿਖਿਆ ਹੈ, ਬਹੁਤ ਪੜ੍ਹਾਈ ਕੀਤੀ ਏ ਅਤੇ ਬਹੁਤ ਟਾਈਮ ਤੋਂ ਚਾਰ ਪੰਜ ਸਾਲ ਹੀ ਹੋ ਚੱਲੇ, ਪਰ ਇਹਨੂੰ ਕੋਈ ਕੰਮ ਨਹੀਂ ਲੱਭਦਾ। ਹੁਣ ਇਹਦੇ ਸਿਰ 'ਤੇ ਪਿਓ ਵੀ ਨਹੀਂ ਏ ਅਤੇ ਸਾਰੀ ਜ਼ਿੰਮੇਵਾਰੀ ਇਹਦੇ ਉੱਤੇ ਆ, ਪਰ ਕੰਮ ਕੋਈ ਨਹੀਂ ਲੱਭਦਾ। ਕਹਿੰਦੇ ਬਾਬਾ ਜੀ ਨੇ ਅਰਦਾਸ ਕੀਤੀ, ਅਸੀਂ ਤਿੰਨ ਚਾਰ ਕੁ ਵਜੇ ਵਾਪਸ ਨੂੰ ਚੱਲੇ। ਬੱਸ 'ਚ ਬੈਠੇ ਸੀ ਅਤੇ ਮੈਂ ਬੱਸ 'ਚ ਬੈਠ ਕੇ ਜਦੋਂ ਫੋਨ ਦੇਖਿਆ ਤਾਂ ਮੇਰੇ ਫੋਨ 'ਚ ਮੈਸੇਜ ਆਏ ਸਨ, ਮੇਲ ਆਈ ਹੋਈ ਸੀ ਕਿਸੇ ਕੰਪਨੀ ਤੋਂ। ਉਸ ਕੰਪਨੀ 'ਚ ਮੈਂ ਡੇਢ ਸਾਲ ਪਹਿਲਾਂ ਇੰਟਰਵਿਊ ਦਿੱਤੀ ਸੀ ਅਤੇ ਮੈਨੂੰ ਉਹਨਾਂ ਕਿਹਾ ਸੀ ਵੀ ਤੈਨੂੰ ਦੱਸਾਂਗੇ। ਕਹਿੰਦੇ ਬੱਸ 'ਚ ਹੀ ਬੈਠੇ ਉਹ ਮੈਸੇਜ ਪੜ੍ਹਿਆ ਅਤੇ ਉਹਨਾਂ ਨੂੰ ਕਾਲ ਕੀਤੀ ਅਤੇ ਉਹਨਾਂ ਮੈਨੂੰ ਕਿਹਾ ਵੀ ਤੁਸੀਂ ਇਸ ਡੇਟ ਨੂੰ ਇੱਥੇ ਪਹੁੰਚੋ, ਬੰਬੇ ਸਾਡਾ ਆਫਿਸ ਏ। ਸਾਰਾ ਉਹਨਾਂ ਨੇ ਐਡਰੈਸ ਦਿੱਤਾ ਵੀ ਇੱਥੇ ਆਓ, ਸਾਨੂੰ ਬੰਦੇ ਦੀ ਲੋੜ ਏ, ਵੀ ਜੇ ਤੁਸੀਂ ਆ ਕੇ ਇੰਟਰਵਿਊ ਦਿਓ, ਸਿਲੈਕਟ ਹੋ ਜਾਓ ਤਾਂ ਤੁਹਾਡੀ ਵਧੀਆ ਸੈਲਰੀ ਲੱਗੇਗੀ। ਕਹਿੰਦਾ ਮੈਂ ਇੰਨਾ ਖੁਸ਼, ਮੈਂ ਮੰਨ ਗਿਆ, ਮੇਰੇ ਮਨ ਦੇ ਵਿੱਚ ਇਹ ਭਰੋਸਾ ਹੋਇਆ ਵੀ ਮਹਾਰਾਜ ਨੇ ਕਿਰਪਾ ਕੀਤੀ ਏ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ। ਤੇ ਕਹਿਣ ਲੱਗਾ ਜਿਸ ਦਿਨ ਮੈਂ ਜਾਣਾ ਸੀ ਬੰਬੇ, ਉਸ ਦਿਨ ਮੈਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਦੇ ਦਰਸ਼ਨ ਮੇਲੇ ਕਰਕੇ ਗਿਆ। ਉੱਥੇ ਪਹੁੰਚਿਆ, ਕਹਿੰਦਾ ਅੱਗੇ ਮੈਂ ਕਿਸੇ ਵੀ ਕੰਮ ਨੂੰ ਸ਼ੁਰੂ ਕਰਦਾ ਸੀ ਤਾਂ ਮੈਂ ਕਹਿੰਦਾ ਸੀ ਜੈ ਮਾਤਾ ਦੀ। ਤੇ ਕਹਿੰਦਾ ਉਸ ਦਿਨ ਮੈਂ ਅੰਦਰ ਇੰਟਰਵਿਊ ਦੇਣ ਲਈ ਆਫਿਸ 'ਚ ਅੰਦਰ ਜਾਣ ਲੱਗਿਆ ਤਾਂ ਮੇਰੇ ਮੂੰਹੋਂ ਇਹੀ ਨਿਕਲਿਆ, ਸ਼ਹੀਦੋ ਸਿੰਘੋ ਤੁਸੀਂ ਕਿਰਪਾ ਕਰਨੀ ਏ, ਜੇ ਤੁਸੀਂ ਕਿਰਪਾ ਕਰ ਦੋ ਤਾਂ ਸਾਰੇ ਕੰਮ ਬਣ ਜਾਣੇ। ਕਹਿੰਦਾ ਇੱਦਾਂ ਕਹਿ ਕੇ ਤੇ ਮੈਂ ਅੰਦਰ ਚਲਾ ਗਿਆ। ਅੰਦਰ ਗਿਆ ਤੇ ਉਹਨਾਂ ਨੇ ਮੈਨੂੰ ਕੁਛ ਨਹੀਂ ਪੁੱਛਿਆ, ਨਾ ਕੁਛ ਦੱਸਿਆ, ਸਿੱਧਾ ਇਹੀ ਕਹਿ ਦਿੱਤਾ ਕਲਕੱਤੇ ਦੇ ਵਿੱਚ ਛੇ ਮਹੀਨੇ ਕੰਮ ਏ, ਜੇ ਤੁਸੀਂ ਇੱਥੇ ਰਹਿ ਲਓ ਤੇ ਸੱਠ ਹਜ਼ਾਰ ਤੁਹਾਡੀ ਸੈਲਰੀ ਹੋਵੇਗੀ। ਜੋ ਵੀ ਉਹਦਾ ਹੋਊਗਾ, ਜੋ ਉਹਨੇ ਕੀਤਾ, ਜਿਵੇਂ ਵੀ ਉਹ ਵੀਰ ਪਿਆਰੇ ਨੇ ਕੀਤਾ, ਉਵੇਂ ਉਹਨੂੰ ਜੋਬ ਮਿਲ ਗਈ, ਕਿਉਂਕਿ ਉਹ ਪੜ੍ਹਿਆ ਬਹੁਤ ਸੀ। ਜਦੋਂ ਜੋਬ ਮਿਲ ਗਈ, ਮਾਤਾ ਆਪਣੀ ਨੂੰ ਵੀ ਉੱਥੇ ਲੈ ਗਿਆ, ਛੇ ਮਹੀਨੇ ਉੱਥੇ ਰਿਹਾ। ਉਹ ਕਹਿੰਦਾ ਹੁਣ ਅੱਜ ਮੈਂ ਲੋਕਾਂ ਨੂੰ ਦੱਸਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਹੜੇ ਸ਼ਹੀਦ ਸਿੰਘ ਨੇ ਉਹ ਬੜੀ ਛੇਤੀ ਕਿਰਪਾ ਕਰਦੇ ਨੇ। ਮੈਂ ਤਾਂ ਇੱਕੋ ਵਾਰ ਮਹਾਰਾਜ ਦੇ ਦਰ 'ਤੇ ਹਾਜ਼ਰੀ ਭਰੀ ਤੇ ਦੂਸਰੀ ਵਾਰ ਮੈਂ ਮਹਾਰਾਜ ਦੇ ਸ਼ੁਕਰਾਨੇ ਲਈ ਗਿਆ ਕਿ ਮਹਾਰਾਜ ਜੀ ਸ਼ੁਕਰਾਨਾ ਤੁਹਾਡਾ, ਪਹਿਲਾਂ ਮੈਂ ਖਾਲੀ ਗਿਆ ਸੀ ਤੇ ਦੂਸਰੀ ਵਾਰ ਆਇਆ, ਮਹਾਰਾਜ ਤੁਸੀਂ ਮੈਨੂੰ ਸਭ ਕੁਛ ਦੇ ਦਿੱਤਾ।
ਇਸ ਵੇਲੇ ਉਹ ਵੀਰ ਸਿੰਗਾਪੁਰ ਉਸੇ ਹੀ ਕੰਪਨੀ 'ਚ ਕੰਮ ਕਰਦਾ ਏ ਤੇ ਉਹਦੀ ਇਹ ਉਹਦੀ ਵਾਰਤਾ ਸੀ ਖਾਲਸਾ ਜੀ, ਉਹਨਾਂ ਸੁਣਾਈ ਸੀ। ਹੁਣ ਉਹ ਵੀਰ ਦਾ ਪਰਿਵਾਰ ਤੇ ਮਾਤਾ ਜੀ ਉੱਥੇ ਰਹਿੰਦੇ ਨੇ ਤੇ ਉਹ ਹਮੇਸ਼ਾ ਹੁਣ ਇਹ ਗੱਲ ਕਹਿੰਦਾ ਏ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਜੋ ਕਿਰਪਾ ਕਰਦੇ ਨੇ, ਜੇ ਕੋਈ ਸ਼ਰਧਾ ਤੇ ਜੇ ਕੋਈ ਸ਼ਰਧਾ ਤੇ ਪ੍ਰੇਮ ਰੱਖੇ ਉਹਨੂੰ ਸਮਝ ਆ ਜਾਂਦੀ ਏ। ਖਾਲਸਾ ਜੀ, ਜੇ ਕੋਈ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਪ੍ਰੇਮ ਰੱਖ ਲਏ, ਬਾਬਾ ਜੀ ਉਹਦੀਆਂ ਝੋਲੀਆਂ ਭਰਦੇ ਨੇ। ਗੱਲ ਤਾਂ ਸਾਰੀ ਸ਼ਰਧਾ ਭਾਵਨਾ ਦੀ ਏ ਖਾਲਸਾ ਜੀ, ਜੇ ਸ਼ਰਧਾ ਨਹੀਂ ਹੈ ਤਾਂ ਲੱਖ ਵੀ ਕੱਖਾਂ ਵਰਗਾ ਏ ਜੀ। ਸੋ ਗੁਰਮੁਖ ਪਿਆਰਿਓ, ਬਾਬਾ ਜੀ ਦੇ ਨਾਮ ਵਿੱਚ ਹੀ ਇੰਨੀ ਤਾਕਤ ਏ ਕਿ ਜਿਨ੍ਹਾਂ ਨੇ ਬਾਬਾ ਜੀ ਦਾ ਨਾਮ ਹੀ ਲੈ ਲਿਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਇੱਦਾਂ ਹੀ ਜਪ ਲਿਆ, ਤਾਂ ਉਹਨਾਂ ਦੇ ਵੀ ਕਾਰਜ ਬਾਬਾ ਜੀ ਨੇ ਰਾਸ ਕਰ ਦਿੱਤੇ। ਕਿਉਂਕਿ ਬਾਬਾ ਜੀ ਕੋਲ ਇੰਨੀ ਤਾਕਤ ਏ, ਇੰਨੀ ਪਾਵਰ ਏ ਕਿ ਧੰਨ ਧੰਨ ਬਾਬਾ ਦੀਪ ਕਿ ਧੰਨ ਧੰਨ ਬਾਬਾ ਦੀਪ ਸਿੰਘ ਕਹਿਣ ਵਾਲੇ ਵੀ ਤਰ ਗਏ। ਤੇ ਇੰਨੀ ਵੱਡੀ ਤਾਕਤ ਏ ਨਾ ਬਾਬਾ ਜੀ ਦੇ ਨਾਮ ਵਿੱਚ ਕਿ ਜਿਨ੍ਹਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਹੀ ਜਪ ਲਿਆ, ਉਹ ਆਪ ਵੀ ਤਰ ਗਏ ਤੇ ਹੋਰਾਂ ਨੂੰ ਵੀ ਤਾਰਨ ਦੇ ਯੋਗ ਬਣ ਗਏ। ਏਡੀ ਵੱਡੀ ਪਾਵਰ ਏ ਬਾਬਾ ਜੀ ਦੇ ਨਾਮ ਦੇ ਵਿੱਚ, ਕਿਉਂਕਿ ਬਾਬਾ ਜੀ ਨੇ ਨਾਮ ਦੀ ਕਮਾਈ ਇੰਨੀ ਕੀਤੀ ਏ, ਸਿਮਰਨ ਹੀ ਇੰਨਾ ਕੀਤਾ ਏ, ਬੰਦਗੀ ਇੰਨੀ ਕੀਤੀ ਏ ਕਿ ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੇ ਮਨ ਮਾਹੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਉਹਨਾਂ ਦੇ ਨਾਮ ਹੀ ਇੰਨਾ ਪਾਵਰਫੁੱਲ ਬਣ ਗਿਆ ਏ ਕਿ ਉਹਨਾਂ ਦਾ ਨਾਮ ਜਪਣ ਵਾਲੇ ਵੀ ਤਰ ਗਏ ਤੇ ਹੋਰਨਾਂ ਨੂੰ ਤਾਰਨ ਦੇ ਸਮਰੱਥ ਬਣ ਗਏ। ਇੱਕ ਵਾਰ ਇੱਕ ਟੇਲਰ ਇੱਕ ਗੁਰਮੁਖ ਪਿਆਰੇ ਨੂੰ ਮਿਲਿਆ ਤੇ ਉਹਨੇ ਆਪਣੀ ਸਾਰੀ ਹੱਡਬੀਤੀ ਸੁਣਾਈ। ਕਹਿੰਦਾ, ਮੈਂ ਦੁਕਾਨ ਦੇ ਉੱਤੇ ਬੈਠਾ ਤੇ ਮੋਬਾਇਲ ਦੇ ਉੱਤੇ ਮੈਂ ਬਾਬਾ ਜੀ ਦੇ ਜੀਵਨ ਬਾਰੇ ਮੈਂ ਸੁਣਦਾ ਰਹਿੰਦਾ ਸੀ, ਸਾਖੀਆਂ ਤੇ ਬਾਬਾ ਜੀ ਦੀਆਂ ਹੱਡ ਬੀਤੀਆਂ। ਜਦੋਂ ਮੈਂ ਸੁਣਦਾ ਸੀ ਤੇ ਮੇਰੇ ਮਨ ਦੇ ਵਿੱਚ ਕਈ ਵਾਰ ਇਹ ਸ਼ੰਕਾ ਪੈ ਜਾਣੀ। ਮੈਂ ਸੋਚਣਾ ਕਿ ਦੇਖੋ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੇ ਉੱਤੇ ਜਾਈਏ ਤਾਂ ਕੀ ਉੱਥੇ ਸੁੱਖ ਨਹੀਂ ਮਿਲਣੇ? ਧੰਨ ਧੰਨ ਗੁਰੂ ਨਾਨਕ ਸਾਹਿਬ ਦੇ ਦਰ 'ਤੇ ਜਾਈਏ ਤੇ ਉੱਥੇ ਸੁੱਖ ਨਹੀਂ ਮਿਲਣੇ? ਉਹ ਕਹਿਣ ਲੱਗਾ ਕਿ ਜਿੰਨੀਆਂ ਵੀ ਮੈਂ ਵੀਡੀਓ ਸੁਣਦਾ, ਉਹਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਉਂ ਕਿਹਾ ਜਾਂਦਾ ਏ? ਕਹਿੰਦਾ, ਮੈਂ ਇਸ ਗੱਲ ਤੋਂ ਬੜਾ ਨਿਆਣ ਸੀ, ਭਾਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਇੱਕ ਗੁਰੂ ਦਾ ਖਾਲਸਾ ਤੇ ਗੁਰੂ ਦੇ ਸਿੱਖ ਹੋਏ ਨੇ, ਤੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਤਿਗੁਰ ਸਨ, ਗੁਰੂ ਸਨ। ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਜੀ ਤੇ ਇੰਨਾ ਖੁਸ਼ ਹੋਏ ਕਿ ਜੋ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮੁਖ ਤੋਂ ਨਿਕਲ ਜਾਂਦਾ ਏ, ਜਿਸ ਦੇ ਉੱਪਰ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੁਸ਼ ਹੋ ਜਾਂਦੇ ਨੇ, ਤਾਂ ਉਹਨਾਂ ਦੇ ਫਿਰ ਵਾਰੇ ਨਿਆਰੇ ਹੋ ਜਾਂਦੇ ਨੇ ਤੇ ਉਹਨਾਂ ਦੇ ਕਾਰਜ ਰਾਸ ਹੋ ਜਾਂਦੇ ਆ। ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਦਰ ਬੜਾ ਮਹਾਨ ਏ ਤੇ ਇਸ ਦਰ ਨੂੰ ਜਪਣ ਵਾਲੇ ਵੀ ਇੰਨੀ ਵੱਡੀ ਤਾਕਤ ਲੈ ਗਏ ਨੇ ਕਿ ਉਹ ਦੁਨੀਆ ਦਾ ਭਲਾ ਕਰ ਰਹੇ ਨੇ। ਅੱਜ ਕਹਿੰਦਾ ਮੈਂ ਵੀਡੀਓ ਸੁਣਦਾ ਰਹਿੰਦਾ ਸੀ ਤੇ ਮੇਰੇ ਮਨ ਦੇ ਵਿੱਚ ਇਹ ਗੱਲਾਂ ਕਈ ਵਾਰ ਖਿਆਲ ਆਉਣੇ, ਤੇ ਫਿਰ ਮੇਰੇ ਮਨ ਵਿੱਚ ਜਦੋਂ ਮੈਂ ਇਹ ਵੀਡੀਓ ਸੁਣੀ ਕਿ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸ਼ਹੀਦੀ ਤੇ ਸੇਵਾ ਤੇ ਖੁਸ਼ ਹੋ ਕੇ ਆਪਣੇ ਘਰ ਦੀਆਂ ਸਾਰੀਆਂ ਚਾਬੀਆਂ ਖਜ਼ਾਨਿਆਂ ਦੀਆਂ ਬਾਬਾ ਜੀ ਨੂੰ ਸੌਂਪ ਦਿੱਤੀਆਂ ਨੇ। ਖਾਵੋ ਖਰਚੋ ਰਲ ਮਿਲ ਭਾਈ, ਤੋੜ ਨਾ ਆਵੇ ਵਾਧੋ ਜਾਈ। ਤੇ ਬਾਬਾ ਦੀਪ ਸਿੰਘ ਜੀ ਉਹ ਖਜ਼ਾਨਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੀ ਏ ਵੰਡ ਰਹੇ ਨੇ, ਤੇ ਉਹ ਖਜ਼ਾਨਾ ਕਿਸੇ ਹੋਰ ਕੋਲ ਨਹੀਂ, ਉਹ ਖਜ਼ਾਨਾ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਹੀ ਦਿੱਤਾ ਹੋਇਆ ਏ ਕਿ ਤੁਸੀਂ ਇਹ ਜਿਹਨੂੰ ਮਰਜ਼ੀ ਦੇ ਦਿਓ। ਇਸ ਕਰਕੇ ਸੰਗਤ ਜੀ, ਬਾਬਾ ਦੀਪ ਸਿੰਘ ਦਾ ਦਰ ਬੜਾ ਮਹਾਨ ਏ। ਇਸ ਦਰ ਦੇ ਉੱਤੇ ਇਕੱਠ ਸੰਗਤਾਂ ਦਾ ਬਹੁਤ ਹੁੰਦਾ ਏ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਕੁੱਲ ਦੁਨੀਆ ਸਾਰਾ ਸੰਸਾਰ ਰੋਗੀ ਆ। ਕਿਸੇ ਨੂੰ ਤਨ ਦਾ ਰੋਗ, ਕਿਸੇ ਦਾ ਮਨ ਦਾ ਰੋਗ ਤੇ ਕਿਸੇ ਦਾ ਧਨ ਦਾ ਰੋਗ। ਦੁਨੀਆ ਸੰਸਾਰ ਦੁਖੀ ਏ। ਤੇ ਬਾਬਾ ਜੀ ਦੇ ਦਰ ਦੇ ਉੱਤੇ ਆ ਕੇ ਜਿਹੜਾ ਵੀ ਸੇਵਾ ਕਰ ਲੈਂਦਾ ਏ, ਜਿਹੜਾ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਜਪ ਲੈਂਦਾ ਏ, ਉਹਦਾ ਹੀ ਭਲਾ ਹੋ ਜਾਂਦਾ ਏ। ਤੇ ਇਸੇ ਤਰ੍ਹਾਂ ਕਹਿੰਦਾ ਫਿਰ ਮੇਰੇ ਮਨ 'ਚ ਆਇਆ, ਮਨਾ ਤੂੰ ਦੁਕਾਨ ਦੇ ਉੱਤੇ ਹੀ ਬੈਠਾ ਰਹਿੰਦਾ ਸਾਰਾ ਦਿਨ, ਕੋਈ ਤੇਰੇ ਕੋਲ ਗਾਹਕ ਨਹੀਂ ਆਉਂਦਾ, ਤੇ ਕੋਈ ਇੱਕ ਅੱਧਾ ਕੋਈ ਹਫ਼ਤੇ ਵਿੱਚ ਆਇਆ, ਉਹਦੇ ਨਾਲ ਮੇਰਾ ਦੁਕਾਨ ਦਾ ਜਿਹੜਾ ਕਿਰਾਇਆ ਉਹ ਵੀ ਪੂਰਾ ਨਹੀਂ ਹੁੰਦਾ, ਤੇ ਘਰ ਦੇ ਪਰਿਵਾਰ ਬੱਚੇ ਮੇਰਾ ਖਰਚਾ ਕਿੱਥੋਂ ਚੱਲੇਗਾ। ਕਹਿੰਦਾ ਬੜੀ ਮੇਰੇ 'ਤੇ ਗਰੀਬੀ, ਬੜਾ ਮੁਸ਼ਕਲ ਘੜੀ ਬਣੀ। ਤੇ ਕਹਿੰਦਾ ਫਿਰ ਮੈਂ ਕੀ ਕੀਤਾ, ਮੇਰੇ ਮਨ ਦੇ ਵਿੱਚ ਇੰਨਾ ਅਸਰ ਹੋਇਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਖੀ ਦੀਆਂ ਸਾਖੀਆਂ ਹੱਡ ਬੀਤੀਆਂ ਸੁਣ ਕੇ ਮੈਂ ਬੜਾ ਪ੍ਰਭਾਵਿਤ ਹੋਇਆ ਵੀ ਮਨਾ ਕਿਉਂ ਤੂੰ ਖਾਲੀ ਬੈਠਾ ਹੈ। ਕਹਿੰਦਾ ਫਿਰ ਮੈਂ ਇੱਕ ਕੈਸਟ ਟੇਪ ਲਈ।
ਤੇ ਉਹਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਲਗਾਤਾਰ ਸਿਮਰਨ ਜਿਹੜਾ ਸੀ ਉਹ ਭਰਾ ਲਿਆ, ਜਿਹਦੇ ਵਿੱਚ ਜਪਿਆ ਜਾਂਦਾ ਸੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਕਹਿੰਦਾ ਨਾਲ ਨਾਲ ਉਹ ਛੋਟਾ ਸਪੀਕਰ ਲਾ ਕੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਤੇ ਨਾਲ ਨਾਲ ਜਪੀ ਵੀ ਜਾਂਦਾ ਸੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਕਹਿੰਦਾ ਮੇਰੇ ਚੌਵੀ ਘੰਟੇ ਦਾ ਮੇਰਾ ਸਿਮਰਨ ਹੋ ਗਿਆ। ਤੇ ਕਹਿਣ ਲੱਗਾ ਕਮਾਲ ਦੀ ਗੱਲ ਉਦੋਂ ਹੋਈ, ਬਖਸ਼ਿਸ਼ ਏਡੀ ਵੱਡੀ ਹੋ ਗਈ ਕਿ ਦਸ ਦਿਨਾਂ ਦੇ ਅੰਦਰ ਅੰਦਰ ਜਿਹੜੇ ਵੱਡੀਆਂ ਵੱਡੀਆਂ ਦੁਕਾਨਾਂ ਵਾਲੇ, ਵੱਡੇ ਵੱਡੇ ਸ਼ੋਰੂਮ ਤੇ ਵੱਡੇ ਵੱਡੇ ਟੇਲਰ ਜਿਨ੍ਹਾਂ ਨੇ ਦਸ ਦਸ ਦਰਜੀ ਰੱਖੇ ਸਨ, ਉਹਨਾਂ ਦੇ ਗਾਹਕ ਟੁੱਟ ਕੇ ਮੇਰੇ ਕੋਲ ਆਉਣੇ ਸ਼ੁਰੂ ਹੋ ਗਏ ਤੇ ਮੇਰੇ ਕੋਲ ਜਿਹੜਾ ਕਾਰੋਬਾਰ ਸੀ ਉਹ ਸਾਂਭਿਆ ਨਾ ਜਾਵੇ। ਕਹਿੰਦਾ ਫਿਰ ਮੈਂ ਦਰਜੀ ਰੱਖ ਲਏ, ਦਰਜੀ ਨਾਲ ਰੱਖ ਲਏ ਤੇ ਮਹਾਰਾਜ ਦੀ ਇੰਨੀ ਵੱਡੀ ਕਿਰਪਾ ਹੋ ਗਈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿ ਦਸ ਦਸ ਮੈਂ ਅੱਗੇ ਰੱਖੇ ਦਰਜੀ ਤੇ ਇੰਨਾ ਗਾਹਕ ਆਉਂਦਾ, ਇੰਨੀ ਗੁਰੂ ਸਾਹਿਬ ਦੀ ਕਿਰਪਾ ਹੋਈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੀ ਬਰਕਤ ਪਾਤੀ ਕਿ ਮੇਰੇ ਕੋਲੋਂ ਕੰਮ ਮੁੱਕਦਾ ਹੀ ਨਹੀਂ ਸੀ। ਸੋ ਗੁਰਮੁਖ ਪਿਆਰਿਓ, ਕੰਮ ਕਰਨ ਵਾਲਾ ਚਾਹੀਦਾ ਏ। ਜਿਹੜਾ ਵੀ ਕੋਈ ਕੰਮ ਕਰਦਾ, ਬਾਬਾ ਦੀਪ ਸਿੰਘ ਸਾਹਿਬ ਜੀ ਉਹਦੇ ਕੰਮ ਵਿੱਚ ਬਰਕਤ ਪਾ ਦਿੰਦੇ ਨੇ। ਜਿਵੇਂ ਤੁਸੀਂ ਪਹਿਲਾਂ ਸਾਖੀ ਸੁਣੀ ਸੀ ਕਿ ਇੱਕ ਭਈਏ ਦੇ ਘਰ ਵਾਲੀ ਉਹ ਸਿਰਫ ਤੇਲ ਦੀ ਮਾਲਿਸ਼ ਹੀ ਕਰਦੀ ਸੀ ਤੇ ਉਹ ਜਦੋਂ ਵੀ ਮਾਲਿਸ਼ ਕਰਦੀ ਸੀ, ਉਹ ਪਹਿਲਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਨਾਮ ਜਪਦੀ ਸੀ ਤੇ ਉਹ ਜਿਹੜਾ ਮਰੀਜ਼ ਆਉਂਦਾ ਸੀ ਉਹਨੂੰ ਵੀ ਕਹਿੰਦੀ ਸੀ, ਕਹਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਤੇ ਕਹਿੰਦੇ ਉਹਦੇ ਤੇਲ ਮਾਲਿਸ਼ ਦੇ ਵਿੱਚ ਹੀ ਏਡੀ ਬਰਕਤ ਪਾਤੀ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕਿ ਲਾਈਨਾਂ ਲੱਗਦੀਆਂ ਸਨ, ਨੰਬਰ ਲੱਗਦੇ ਸਨ, ਫਿਰ ਲੋਕਾਂ ਦੀ ਵਾਰੀ ਆਉਂਦੀ ਸੀ ਮਰੀਜ਼ਾਂ ਦੀ। ਉਸੇ ਕੰਮ ਵਿੱਚ ਹੀ ਬਾਬਾ ਜੀ ਬਰਕਤ ਪਾ ਦਿੰਦੇ ਨੇ। ਇਸੇ ਤਰ੍ਹਾਂ ਦਰਜੀ ਜਿਹੜਾ ਸੀ ਕੱਪੜੇ ਸਿਉਣ ਵਾਲਾ, ਇਹਦੇ ਕਾਰੋਬਾਰ ਵਿੱਚ ਵੀ ਬਾਬਾ ਜੀ ਨੇ ਦੇ ਨਾਮ ਨੇ ਬਰਕਤ ਪਾ ਦਿੱਤੀ ਤੇ ਉਹ ਅੱਜ ਦਸ ਦਰਜੀ ਉਹਨੇ ਰੱਖੇ ਹੋਏ ਨੇ ਨੌਕਰ, ਤੇ ਕਾਰੋਬਾਰ ਦਾ ਕੋਈ ਅੰਤ ਹੀ ਨਹੀਂ। ਕੋਈ ਗਾਹਕ ਆਉਂਦਾ ਏ ਤੇ ਕੋਈ ਗਾਹਕ ਜਾਂਦਾ ਏ। ਵੱਡੀ ਦੁਕਾਨ ਬਣਾ ਲਈ ਏ ਤੇ ਪੈਸਾ ਵੀ ਮਹਾਰਾਜ ਦੀ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਨਾਲ ਵਾਧੂ ਆ ਗਿਆ। ਬੱਚੇ ਵੀ ਚੰਗਾ ਕੱਪੜਾ ਪਾਉਂਦੇ ਨੇ, ਘਰ ਵੀ ਸੋਹਣਾ ਬਣ ਗਿਆ। ਕਹਿਣ ਲੱਗਾ ਅੱਜ ਮੈਂ ਹਰ ਮਹੀਨੇ ਜਿੰਨਾ ਦਸਵੰਧ ਹੁੰਦਾ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਚੜ੍ਹਾ ਕੇ ਆਉਣਾ। ਇਹ ਉਹਨੇ ਗੱਲ ਸੁਣਾਈ ਤੇ ਹਰ ਵੇਲੇ ਤੁਰਦਿਆਂ ਤੋਂ ਫਿਰਦਿਆਂ, ਬੈਠਦਿਆਂ, ਉੱਠਦਿਆਂ ਅੱਜ ਵੀ ਮੈਂ ਰਸਨਾ ਦੇ ਉੱਤੋਂ, ਜ਼ਬਾਨ ਦੇ ਉੱਤੋਂ ਇੱਕੋ ਹੀ ਬੋਲ ਮੈਂ ਕਹਿੰਦਾ ਰਹਿੰਦਾ ਹਾਂ, ਇਹੋ ਹੀ ਜਪਦਾ ਰਹਿੰਦਾ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਦੇਖੋ ਗੁਰੂ ਖਾਲਸਾ ਜੀ, ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਨਾਮ ਦੇ ਵਿੱਚ ਹੀ ਇੰਨੀ ਤਾਕਤ ਏ ਤੇ ਜਿਹਦੇ ਉੱਤੇ ਖੁਸ਼ ਹੋ ਜਾਣਗੇ ਉਹਨਾਂ ਨੂੰ ਕੀ ਦੇਣਗੇ, ਇਹ ਬਾਬਾ ਦੀਪ ਸਿੰਘ ਸਾਹਿਬ ਜੀ ਜਾਣਦੇ ਨੇ। ਤੇ ਪਿਆਰਿਓ, ਇਸ ਕਰਕੇ ਜੇ ਨਹੀਂ ਨਾਮ ਜਪਿਆ ਨਹੀਂ ਜਾਂਦਾ, ਸਿਮਰਨ ਨਹੀਂ ਹੋਇਆ, ਤਾਂ ਤੁਸੀਂ ਬਾਬਾ ਜੀ ਦਾ ਨਾਮ ਹੀ ਜਪ ਲਓ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਇਸ ਤਰ੍ਹਾਂ ਜਪ ਲਓ। ਕਿਸੇ ਦਾ ਬੁਰਾ ਨਾ ਕਰੋ, ਕਿਸੇ ਦੀ ਚੋਰੀ ਨਾ ਕਰੋ, ਕਿਸੇ ਨਾਲ ਠੱਗੀ ਨਾ ਮਾਰੋ।